ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਦੋ ਸੱਪ ਫੜੇ ਸੀ ਤੇ ਜਿੱਦਾਂ ਕਿ ਹੁਣ ਛੱਡ ਰਹੇ ਆ, ਤੁਸੀਂ ਦੇਖ ਰਹੇ ਜੇ ਸੱਪ, ਕਿ ਸੱਪ ਜਿਹੜੇ ਆ ਬਿਲਕੁਲ ਵੀ ਨਹੀਂ ਡਰ ਰਹੇ ਆ। ਦੇਖੋ। ਇਹ ਸੱਪ ਬਿਲਕੁਲ ਵੀ ਬੰਦੇ ਕੋਲੋਂ ਨਹੀਂ ਡਰਦੇ ਆ। ਦੇਖੋ ਦੋਸਤੋ, ਇਹਨੂੰ ਇੰਗਲਿਸ਼ ਦੇ ਵਿੱਚ ਕਹਿੰਦੇ ਆ ਸਪੈਕਟੀਕਲ ਕੋਬਰਾ, ਹਿੰਦੀ 'ਚ ਇਹਨੂੰ ਕਹਿੰਦੇ ਆ ਨਾਗ, ਪੰਜਾਬੀ 'ਚ ਇਹਨੂੰ ਕਹਿੰਦੇ ਆ ਫਨੀਅਰ। ਇਹ 50 ਕੁ ਮਿੰਟ, 40 ਕੁ ਮਿੰਟ ਦਾ ਟਾਈਮ ਆ, ਜੇ ਕਿਸੇ ਨੂੰ ਇਹ ਡੱਸਣ ਤੇ ਲੋਕ ਇੰਜੈਕਸ਼ਨ ਲਾ ਲੈਣ ਤੇ ਜਾਨ ਬਚ ਸਕਦੀ ਆ। ਜਿਹੜਾ ਇਹਦੀ ਦੇਸੀ ਦਵਾਈ ਦੇ ਚੱਕਰ 'ਚ ਪੈ ਗਿਆ, ਉਹਦਾ ਮਰਨਾ ਲਗਭਗ ਤੈਅ ਵਾ। ਦੋਸਤੋ, ਮੈਂ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਨਜ਼ਾਰੇ ਐਦਾਂ ਦੇ ਦੇਖੇ ਆ, ਜਿੱਦਾਂ ਕਿ ਇੱਕ ਸੱਪ ਚਲਾ ਗਿਆ, ਤੁਸੀਂ ਦੇਖ ਰਹੇ ਜੇ, ਤੇ ਦੂਸਰਾ ਸੱਪ ਵੀ ਦੋਸਤੋ ਆਪਣੀ ਮਰਜ਼ੀ ਦੇ ਨਾਲ ਜਾਊਗਾ। ਪਰ ਦੋਸਤੋ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਵੀ ਕਿਸੇ ਨੂੰ ਇਸ ਨਸਲ ਦਾ ਸੱਪ ਲੜਦਾ ਵਾ, ਲੋਕ ਕਿਉਂ ਦੇਸੀ ਦਵਾਈ ਦੇ ਚੱਕਰ 'ਚ ਪੈ ਜਾਂਦੇ ਆ, ਮਣਕੇ ਦੇ ਚੱਕਰ 'ਚ, ਫਾਂਡੇ ਦੇ ਚੱਕਰ 'ਚ? ਇਸ ਤਰੀਕੇ ਦੇ ਫਾਂਡਾ ਕਰਨ ਨਾਲ ਜ਼ਹਿਰ ਕਿੱਥੇ ਜਾਂਦਾ ਦੋਸਤੋ? ਸੱਪ ਲੜ ਗਿਆ, ਇੱਕ 10 ਗ੍ਰਾਮ ਦਾ ਮਣਕਾ ਤੁਹਾਡੀ ਕਿੱਦਾਂ ਜਾਨ ਬਚਾ ਲੂਗਾ? ਇਹ ਸੱਪ ਦੇ ਵਿੱਚ ਨਿਊਰੋਟੌਕਸਿਨ ਨਾਮ ਦਾ ਜ਼ਹਿਰ ਆ। ਇਹ ਜਿਹੜੇ ਅੰਦਰਲੇ ਆਪਣੇ ਆਰਗਨ ਹੁੰਦੇ ਆ, ਜਿੱਦਾਂ ਕਿਡਨੀ, ਗੁਰਦਾ, ਇਹ ਹਰ ਇੱਕ ਚੀਜ਼ ਨੂੰ ਪ੍ਰਭਾਵਿਤ ਕਰਦਾ, ਡੈਮੇਜ ਕਰਦਾ। ਇਹ ਜਦੋਂ ਸੱਪ ਲੜਦਾ ਵਾ, ਜਿਹੜੇ ਬਾਡੀ ਦੇ ਵਿੱਚ ਬਲੱਡ ਵਾ, ਉਹਦੇ ਕਲੌਟ ਬਣ ਜਾਂਦੇ ਆ, ਖੂਨ ਜੰਮਣਾ ਸ਼ੁਰੂ ਹੋ ਜਾਂਦਾ, ਹਾਰਟ ਤੱਕ ਖੂਨ ਨਹੀਂ ਜਾਂਦਾ ਤੇ ਬੰਦੇ ਦੀ ਡੈਥ ਹੋ ਜਾਂਦੀ ਆ। ਪਰ ਇੰਨੀਆਂ ਕੰਮ ਦੀਆਂ ਜਾਣਕਾਰੀਆਂ ਦੇਣ ਦੇ ਬਾਵਜੂਦ ਵੀ ਤੁਸੀਂ ਦੇਸੀ ਦਵਾਈਆਂ ਦੇ ਚੱਕਰ 'ਚ ਪੈ ਜਾਂਦੇ ਤੇ ਫਿਰ ਅਸੀਂ ਦੱਸੋ ਕੀ ਕਰੀਏ?
ਬਾਬਾ ਜੀ, ਇੱਕ ਕਮੈਂਟ ਆਇਆ ਸੀ ਕਿ ਜੱਤ ਵਾਲਾ ਸੱਪ ਬਾਰੇ ਦੱਸੋ।
ਦੋਸਤੋ, ਅਸੀਂ ਇੱਕ ਸੱਪ ਛੱਡਾਂਗੇ, ਅਸੀਂ ਬਿਲਕੁਲ ਆਪਣੇ ਅੰਗੂਠੇ ਦੇ ਉੱਤੇ ਇੱਕ ਸੱਪ ਦੀ ਸ਼ੇਪ ਬਣਾ ਕੇ ਇੱਕ ਅੰਗੂਠੇ ਦੇ ਉੱਤੇ ਉਹ ਜੱਤ ਤਿਆਰ ਕਰਕੇ ਤੁਹਾਨੂੰ ਦੱਸਾਂਗੇ ਕਿ ਜੱਤ ਵਾਲਾ ਸੱਪ ਜਿਹੜਾ ਕਿੱਦਾਂ ਤਿਆਰ ਹੁੰਦਾ ਵਾ, ਕਿਉਂਕਿ ਅਸੀਂ ਬੇਜ਼ੁਬਾਨ ਜਾਨਵਰ ਦੇ ਉੱਪਰ ਜੱਤ ਨਹੀਂ ਲਗਾ ਸਕਦੇ, ਉਹਨੂੰ ਤੰਗੀ ਹੋਣੀ ਆ। ਇਹ ਦੇਖੋ, ਇਸ ਤਰੀਕੇ ਨਾਲ ਜੋਗੀ ਬੀਨ ਵਜਾਉਂਦਾ। ਇਹ ਦੇਖੋ, ਇਹ ਦੇਖੋ, ਲੋਕ ਜਦੋਂ ਸੱਪ ਫੜਨ ਜਾਈਦਾ, ਇਹ ਦੇਖੋ, ਇਹ ਦੇਖੋ, ਇਹ ਦੇਖੋ, ਇਹ ਦੇਖੋ, ਇਹ ਦੇਖੋ। ਸੱਪ ਤੇ ਇਸ ਕੱਪੜੇ ਨੂੰ, ਲਿਫਾਫੇ ਨੂੰ ਖਤਰਾ ਸਮਝਦਾ ਤੇ ਸੱਪ ਤੇ ਤਾਂ ਡਰਦਾ, ਤੇ ਲੋਕ ਜਿਹੜੇ ਆ ਬੀਨ ਦੇ ਚੱਕਰ 'ਚ ਪੈ ਜਾਂਦੇ ਆ। ਦੇਖੋ, ਇਹ ਦੇਖੋ, ਇਹ ਦੇਖੋ, ਜਿੱਧਰ ਨੂੰ ਇਹਦਾ ਮੂਵਮੈਂਟ ਕਹੋ ਮੈਂ ਉੱਧਰ ਨੂੰ ਕਰਵਾ ਦੇਣਾ। ਇਹ ਦੇਖੋ, ਇਹ ਲਓ, ਇਹ ਦੇਖੋ, ਇਹ ਦੇਖੋ। ਹੁਣ ਇਹ ਸੱਪ ਜਾ ਰਿਹਾ ਵਾ।
ਦੋਸਤੋ, ਸਾਡਾ ਕੋਈ ਮਕਸਦ ਕਿਸੇ ਵੀ ਜਾਨਵਰ ਨੂੰ ਤੰਗ ਪਰੇਸ਼ਾਨ ਕਰਨਾ ਨਹੀਂ। ਅਸੀਂ ਬਾਂਦਰ ਵੀ ਫੜ ਕੇ, ਕੋਈ ਖੁੱਲ੍ਹ ਕੇ ਆਂਦਾ, ਹਰੀਕੇ ਹੈੱਡ ਉੱਪਰ ਛੱਡ ਕੇ ਆਉਂਦੇ ਆ। ਕਿਸੇ ਦੇ ਘਰ 'ਚ ਗੋਹ ਵੜਦੀ, ਅਸੀਂ ਉਹ ਵੀ ਇੱਥੇ ਨਹਿਰ ਦਾ ਕਿਨਾਰਾ ਦੇਖ ਕੇ ਛੱਡਦੇ ਆ। ਅਸੀਂ ਸੀਵਰੇਜ ਦੇ ਵਿੱਚੋਂ ਕੁੱਤੇ ਵੀ ਕੱਢ ਦਿੰਦੇ ਆ। ਤੇ ਕਾਫੀ ਲੋਕ ਪਿਆਰ, ਮੁਹੱਬਤ, ਮਾਨ ਸਨਮਾਨ ਦਿੰਦੇ ਆ। ਅਸੀਂ ਤਾਂ ਤੁਹਾਡੇ ਚਰਨਾਂ ਦੀ ਧੂੜ ਵਰਗੇ ਆ। ਕਾਫੀ ਲੋਕ ਬਾਹਰਲੀ ਕੰਟਰੀ 'ਚੋਂ ਫੋਨ ਕਰਕੇ ਹਾਲ ਚਾਲ ਪੁੱਛਦੇ ਆ। ਸਾਰੇ ਲੋਕਾਂ ਨੇ ਰਲ ਮਿਲ ਕੇ ਇੰਨੀਆਂ ਕੁ ਵੀਡੀਓ ਵਾਇਰਲ ਕੀਤੀਆਂ ਕਿ ਪੂਰੇ ਪੰਜਾਬ ਦੇ ਵਿੱਚ ਲੋਕ ਸਾਡੀ ਸ਼ਕਲ ਵੇਖ ਕੇ ਸਾਨੂੰ ਪਹਿਚਾਨਣ ਲੱਗ ਪਏ ਆ। ਸਾਰੇ ਮੇਰੇ ਦੋਸਤਾਂ ਮਿੱਤਰਾਂ ਨੂੰ ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਖਿੱਚ ਕੇ ਕੰਮ ਰੱਖਿਓ, ਕਿਉਂਕਿ ਹਰ ਵਾਰੀ ਨਵੀਂ ਜਾਣਕਾਰੀ ਦੇ ਨਾਲ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੋਈਦਾ। ਜੈ ਸ਼ੰਕਰ, ਜੈ ਨਾਗ ਦੇਵਤਾ।